ਹੋਨੇ ਸਾਨੂੰ ਇਨਫੋਰਮੇਸ਼ਨ ਆਈ ਆ ਅਸੀਂ ਤਾਂ ਪਹਿਲਾਂ ਕੰਟਰੋਲ ਹੋਂ ਤੇ ਤੁਹਾਨੂੰ ਹੋਰ ਵੀ ਅਸੀਂ ਦੱਸਣਾ ਸੀਗਾ ਇੱਕ ਮੈਥੇ ਪੁਲਿਸ ਸਟੇਸ਼ਨ ਦੇ ਵਿੱਚ ਕਤਲ ਹੋਇਆ ਜੀ ਵਰਿੰਦਰਪਾਲ ਸਿੰਘ ਏਲੀਅਸ ਵਿੱਕੀ ਜਿਹੜਾ ਤਿੰਨ ਚਾਰ ਦਿਨ ਪਹਿਲਾਂ ਕਤਲ ਹੋਇਆ ਮੈਥੇ ਥਾਣੇ ਦੇ ਵਿੱਚ ਹਾਂਜੀ ਉਹਦੇ ਵਿੱਚ ਡੋਨੀ ਨਾਂ ਦਾ ਇੱਕ ਗੈਂਗਸਟਰ ਮਨੂਕਰ ਸ਼ਾਮਪੂਰਿਆ ਔਰ ਅਮਰ ਸਿੰਘ ਖੱਬੇ ਰਾਜਪੂਤਾਂ ਦਾ ਇਹ ਲੋਕ ਜ਼ਿੰਮੇਵਾਰੀ ਲੈਂਦੇ ਆ ਕਿ ਅਸੀਂ ਉਹ ਕਤਲ ਕੀਤਾ ਜੀ ਫਿਰ ਅੰਮ੍ਰਿਤਸਰ ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ ਐਸਐਸਪੀ ਸਾਹਿਬ ਦੀ ਸੁਪਰਵਾਈਜ਼ਨ ਦੇ ਤਹਿਤ ਅਸੀਂ ਉਹਦੇ ਦੋ ਮੁਲਜ਼ਮ ਅੱਜ ਕੱਲ ਰਾਤ ਦੇ ਕਰੀਬ ਅਸੀਂ 16 ਤੋਂ ਜਿਹੜੇ ਜਿਹੜੇ ਸ਼ੂਟਰ ਸੀ ਟੋਟਲ ਤਿੰਨ ਸ਼ੂਟਰ ਸੀ ਉਹਦੇ ਵਿੱਚ ਬਿਸ਼ੰਬਰਜੀਤ ਸਿੰਘ ਸ਼ਰਨਜੀਤ ਸਿੰਘ ਇਹ ਦੋ ਕੱਲ 16 ਤੋਂ ਅਰੈਸਟ ਹੋ ਜਾਂਦੇ ਆ ਬਿਕਰਮਜੀਤ ਸਿੰਘ ਜੋ ਕਿ ਤੀਜਾ ਇਹਨਾਂ ਦਾ ਸਾਥੀ ਸੀਗਾ ਉਹਨੂੰ ਅਸੀਂ ਹਾਲੇ ਲੱਭ ਰਹੇ ਆ ਇਹਨਾਂ ਨੂੰ ਅਰੈਸਟ ਕਰਕੇ ਪੁਲਿਸ ਲੈ ਕੇ ਆਉਂਦੀ ਆ ਉਹਨੇ ਜੋ ਸਾਨੂੰ ਕੰਟਰੋਲ ਰੂਮ ਤੇ ਬੈਠੇ ਬੈਠੇ ਇਨਫੋਰਮੇਸ਼ਨ ਆਈ ਆ ਕਿ ਬਿਸ਼ੰਬਰਜੀਤ ਨੂੰ ਅਸੀਂ ਅਸਲੇ ਦੀ ਰਿਕਵਰੀ ਕਰਨ ਲਈ ਲੈ ਕੇ ਉੱਥੇ ਜਾ ਰਹੇ ਸੀਗੇ ਜਦੋਂ ਇਹਨੇ ਅਸਲੇ ਦੀ ਰਿਕਵਰੀ ਕੀਤੀ ਪੁਲਿਸ ਤੇ ਫਾਇਰਿੰਗ ਕੀਤੀ ਆ ਤੇ ਇਹ ਇੰਜਰਡ ਹੋ ਗਿਆ ਹੋਰ ਫੋਰਸ ਵੀ ਜਾ ਰਹੀ ਆ ਸਾਡਾ ਵੀ ਇੱਕ ਸਾਥੀ ਇੰਜਰਡ ਹੋ ਗਿਆ ਤੇ ਨੂੰ ਬਾਬਾ ਬਕਾਲਾ ਅਸੀਂ ਇਮੀਡੀਏਟਲੀ ਸ਼ਿਫਟ ਕਰ ਰਹੇ ਆ ਹਸਪੀਟਲ ਦੇ ਵਿੱਚ ਔਰ ਇੱਕ 9mm ਦਾ ਗਲੌਕ ਪਿਸਟਲ ਵੀ ਇਹ ਰਿਕਵਰ ਹੋਇਆ ਜੀ ਉੱਥੇ ਸਰ ਕਿਹੜੀ ਜਗ੍ਹਾ ਹੋਇਆ ਸਰ ਹਾਂਜੀ ਮੁਕਾਬਲਾ ਕਿਹੜੀ ਜਗ੍ਹਾ ਮੁਕਾਬਲਾ ਕਿਹੜੀ ਜਗ੍ਹਾ ਸ਼ੇਰੋ ਬਾਗਾ ਪਿੰਡ ਦੀ ਜੈਸਤਵ ਨੇ ਕਿਹਾ ਸੀ ਬਿਆਸ ਥਾਣੇ ਚ ਬਿਆਸ ਜੈਸਤਵ ਨੇ ਕਿਹਾ ਕਿ ਬੱਚੇ ਤਾਂ ਕੋ ਲੋਰ ਨਹੀਂ ਸੀਗਾ ਅਸੀਂ ਕਿਸੇ ਨੂੰ ਕਰਦੇ ਇਹ ਹੋ ਰਿਹਾ ਇਹ ਦੂਸਰਾ ਕੇਸ ਹੈ ਜੀ ਉਹ ਪਹਿਲਾਂ ਅ ਸ਼ਿਗਾ ਜਿਹੜਾ ਇਹ ਖੱਬੇ ਰਾਜਪੂਤਾਂ ਚ ਸੀਗਾ ਉਹੀ ਅਮਰਾਜੀ ਜਿਹੜਾ ਇਹਨਾਂ ਦਾ ਸਾਥੀ ਆ ਔਰ ਇਹ ਹੋਰ ਵੀ ਕਿਲਿੰਗਸ ਚ ਇਹ ਸਾਰਾ ਗੈਂਗ ਇਨਵੋਲਡ ਆ ਐਕਸੋਰਸ਼ਨ ਚ ਇਨਵੋਲਡ ਹੈ ਫੇਰ ਹੋਣ ਇਹਨਾਂ ਨੇ ਔਰ ਇਹ ਬੰਦਿਆ ਨੇ ਪੁੱਛ ਕੇ ਇਹ ਵੀ ਦੱਸਿਆ ਸੀਗਾ ਇੱਕ ਜਨਰੀ ਮਿਨੇਚ ਵੀ ਖਲਚੀਆਂ ਟਿਮੋਵਾਲ ਸੁਖਦੇਵ ਸਿੰਘ ਨਾ ਦਾ ਵਿਅਕਤੀ ਸੀਗਾ ਉਹਨੂੰ ਝੰਡਾ ਕਹਿੰਦੇ ਸੀ ਸੁਖਦੇਵ ਸਿੰਘ ਇਹਦੇ ਝੰਡਾ ਉਹਨੂੰ ਵੀ ਜ਼ਖਮੀ ਕੀਤਾ ਤਿੰਨ ਜਣੇ ਉਹਨੂੰ ਗੋਲੀ ਮਾਰਦੇ ਆ ਬਚ ਜਾਂਦਾ ਆ ਉਹ ਵੀ ਕੰਮ ਇਹਨਾਂ ਤਿੰਨਾਂ ਦਾ ਹੀ ਸੀਗਾ ਜੀ ਜਿਹੜੇ ਜਿਨ੍ਹਾਂ ਚੋਂ ਦੋ ਸੀ ਅਰੈਸਟ ਕੀਤੇ ਆ ਸਰ ਇਹ ਗੈਂਗਵਾਰ ਹੋਵੇ ਜੀ ਹੋਈ ਆ ਜਿਹਦੇ ਵਿੱਚ ਵਿੰਦਰ ਦਾ ਖਤਮ ਹੋ ਗਿਆ ਸੀ ਜਿਹੜਾ ਦੱਸਿਆ ਜਾਂਦਾ ਕਿ ਜਿਹੜਾ ਆਇਆ ਸੀ ਉਹ ਵੀ ਦੇਖੋ ਅਸੀਂ ਅਸੀਂ ਇਹ ਗੈਂਗਵਾਰ ਹੋਵੇ ਕੁਛ ਹੋਵੇ ਜੀ ਕਿਸੇ ਕੋਲ ਕੋਈ ਹੱਕ ਨਹੀਂ ਹੈ ਕਿਸੇ ਨੂੰ ਮਾਰਨ ਦਾ ਜਾਂ ਕਾਨੂੰਨ ਨੂੰ ਹੱਥ ਲੈਣ ਦਾ ਸੋ ਬੜਾ ਕਲੀਅਰ ਮੈਸੇਜ ਹੈ ਜੋ ਜਿਹੜਾ ਵੀ ਵਿਅਕਤੀ ਕਾਨੂੰਨ ਨੂੰ ਹੱਥ ਵਿੱਚ ਲਾਊਗਾ ਅਸੀਂ ਉਹਨਾਂ ਨਾਲ ਬਹੁਤ ਸਖਤੀ ਨਾਲ ਨਜਿਠਾਂਗੇ ਅਸੀਂ ਇਸ ਚੀਜ਼ ਨੂੰ ਬਿਲਕੁਲ ਅਲਾਉ ਨਹੀਂ ਹੋਣ ਦਵਾਂਗੇ ਔਰ ਪੁਲਿਸ ਨੇ ਬਹੁਤ ਛੇਤੀ ਹੀ ਕੰਮ ਕਰਦੇ ਹੋਏ ਇਸ ਕੇਸ ਨੂੰ ਟ੍ਰੇਸ ਕੀਤਾ ਦੋ ਸ਼ੂਟਰ ਮੈਨ ਅਸੀਂ ਉੱਥੋਂ 16 ਤੋਂ ਫੜ ਕੇ ਲਿਆਏ ਆ ਔਰ ਜਿਹੜਾ ਕਿ ਉਹ ਜ਼ਖਮੀ ਹੋ ਗਿਆ ਉਹਨੂੰ ਹਸਪੀਟਲ ਲੈ ਕੇ ਜਾ ਰਹੇ ਆ ਔਰ ਜਿਹੜਾ ਤੁਸੀਂ ਦੂਸਰਾ ਕਤਲ ਦੀ ਖੱਬੇ ਰਾਜਪੂਤਾਂ ਬੱਚੇ ਦਾ ਕਤਲ ਹੋਇਆ ਉਹਦੇ ਵੀ ਅਸੀਂ ਤੁਹਾਨੂੰ ਬਹੁਤ ਛੇਤੀ ਰਿਜ਼ਲਟ ਦੇ ਰਹੇ ਹਾਂ ਸਰ ਵਰਿੰਦਰ ਦਾ ਕਤਲ ਹੋਇਆ ਕੋਈ ਪੁਰਾਣੀ ਗੁੱਸਪੂਰੀ ਸੀ ਇਹਨਾਂ ਦੀ ਕੀ ਸਬਤ ਦੇਖੋ ਮੈਂ ਤੁਹਾਨੂੰ ਉਹੀ ਗੱਲ ਦੱਸ ਰਿਹਾ ਜੀ ਕਿ ਦੁਸ਼ਮਣੀ ਹੋਵੇ ਕੁਛ ਹੋਵੇ ਕਿਸੇ ਨੂੰ ਵੀ ਕਾਨੂੰਨ ਨੂੰ ਹੱਥ ਚ ਲੈਣ ਦਾ ਕੋਈ ਅਧਿਕਾਰ ਨਹੀਂ ਹੈ ਕੋਈ ਵੀ ਇਸ ਕਰਕੇ ਇਹ ਨਹੀਂ ਕਹਿ ਸਕਦਾ ਜੀ ਪੀਏ ਇਹ ਮੇਰੀ ਦੁਸ਼ਮਣੀ ਆ ਜਾਂ ਮੈਂ ਉਸ ਤਰੀਕੇ ਨਾਲ ਆ ਤੇ ਮੈਂ ਇਹ ਕਿਸੇ ਦਾ ਵੀ ਕਤਲ ਕਰ ਸਕਦਾ ਸਰ ਇੰਜਰਡ ਗੈਂਗਸਟਰ ਨੂੰ ਨਗਰ ਕੀ ਬਿਸ਼ੰਬਰ ਬਿਸ਼ੰਬਰਜੀਤ ਸਿੰਘ ਜਿਹੜਾ ਕਿ ਮੇਨ ਸ਼ੂਟਰ ਸੀਗਾ ਉਹਨੂੰ ਉੱਥੇ ਵਰਿੰਦਰ ਜੀ ਤਨੂੰ ਜਰੂ ਮਾਰਿਆ ਔਰ ਪਲੱਸ ਜਿਹੜਾ ਸੁਖਦੇਵ ਸਿੰਘ ਐਲਿਅਸ ਝੰਡਾ ਟਿਮੋਵਾਲ ਵਾਲਾ ਜ਼ਖਮੀ ਹੁੰਦਾ ਆ ਉਦੋਂ ਵੀ ਇਹ ਤਿੰਨ ਹੀ ਸੀਗੇ ਸੋ ਇਹ ਐਕਟਿਵਲੀ ਇਨਵੋਲਡ ਸੀਗੇ ਔਰ ਕਈ ਇਹਨਾਂ ਦਾ ਹੋਰ ਵੀ ਦੇਖਾਂਗੇ ਹੋਰ ਕਿਹੜੇ ਕੇਸਿਸ ਆ ਇਨੀਸ਼ਲੀ ਜਿਹੜਾ ਇਹਨਾਂ ਨੂੰ ਕੱਲ ਅਸੀਂ ਫੜ ਕੇ ਲਿਆਂਦਾ ਉਸ ਟਾਈਮ ਦੇ ਵਿੱਚ ਇੰਟੈਰੋਗੇਸ਼ਨ ਚ ਇਹਨਾਂ ਨੇ ਇਹ ਦੋ ਕ੍ਰਾਈਮ ਮੰਨੇ ਵੀ ਅਸੀਂ ਕਿੱਥੇ ਸੀਗੇ ਜਿਹੜਾ ਆਪਣਾ ਮੁਲਾਜ਼ਮ ਇੰਜਰਡ ਹੋਇਆ ਉਹਦਾ ਸੀ ਨਾਮ ਮੈਂ ਮੁਲਾਜ਼ਮ ਦਾ ਨਾਮ ਨਹੀਂ ਦੱਸਣਾ ਚਾਹੂੰਗਾ ਜੀ ਸਕਿਉਰਿਟੀ ਰੀਜ਼ਨਸ ਕਰਕੇ ਸਾਡਾ ਇੱਕ ਸਾਥੀ ਜ਼ਖਮੀ ਹੋਇਆ ਆ ਪਰ ਉਹ ਨਵੀਂ ਹਸਪਤਾਲ ਲੱਕੇ ਇਹ ਆ ਜੀ ਔਰ ਸਰ ਜੀ ਵਿਸ਼ੰਬਰ ਤੇ ਸ਼ਰਨਜੀਤ ਤੇ ਰਹਿਣ ਵਾਲੇ ਕਿਤੋਂ ਦੇ ਹੋ ਗਏ ਵਿਸ਼ੰਬਰਜੀਤ ਸਿੰਘ ਵੈਰੋਂ ਨੰਗਲ ਪੀਐਸ ਰਗੜ ਨੰਗਲ ਦਾ ਜੀ ਔਰ ਸ਼ਰਨਜੀਤ ਸਿੰਘ ਕੁੰਬੋਈ ਪਿੰਡਾ ਇਹ ਵੀ ਪੀਐਸ ਰਗੜ ਨੰਗਲ ਡਿਸਟ੍ਰਿਕਟ ਬਟਾਲਾ ਜੀ ਠੀਕ ਹੈ ਵਿਕਰਮਜੀਤ ਸਿੰਘ ਸਦਾ ਸਦਾ ਨੰਗ ਪਿੰਡਾ ਸਦਾ ਨੰਗ ਪਿੰਡਾ ਇਹ ਵੀ ਪੀਐਸ ਰਗੜ ਨੰਗਲ ਜੀ ਕੀ ਨਹੀਂ ਕੰਮ ਉਹਦੀ ਸਮਝਦੇ ਕੋ ਕਿ ਕਾਫੀ ਵੱਡਾ ਬਹੁਤ ਬਹੁਤ ਮੈਂ ਤਾਂ ਤੁਹਾਨੂੰ ਦੱਸਿਆ ਜੀ ਤੇ ਅੰਮ੍ਰਿਤਸਰ ਪੁਲਿਸ ਬਹੁਤ ਵਧੀਆ ਕੰਮ ਕਰ ਰਹੀ ਆ ਔਰ ਅਸੀਂ ਇੱਥੇ ਤੁਹਾਨੂੰ ਸਾਰਿਆਂ ਨੂੰ ਇਨਸ਼ੋਰ ਕਰਦੇ ਹਾਂ ਤੁਹਾਡੇ ਥਰੂ ਪਬਲਿਕ ਨੂੰ ਵੀ ਇਨਸ਼ੋਰ ਕਰਦੇ ਹਾਂ ਕਿ ਅਸੀਂ ਕੋਈ ਵੀ ਇਦਾਂ ਦਾ ਸ਼ਰਾਰਤੀ ਅੰਸਰ ਹੋਗਾ ਉਹਦੇ ਖਿਲਾਫ ਅਸੀਂ ਸਖਤ ਐਕਸ਼ਨ ਲਵਾਂਗੇ